ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਚੰਡੀ ਦੀ ਵਾਰ ਦੀ ਸੰਥਿਆ ਕਰ ਰਹੇ ਹਾਂ ਤੇ ਆਪਣੀਆਂ ਪੌੜੀਆਂ 8 ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਹੈ ਪੌੜੀ ਦੇਖਣ ਚੰਡ ਪ੍ਰਚੰਡ ਨੂੰ। ਇਹ ਪੀਲੇ ਰੰਗ ਦੇ ਜਿਹੜੇ ਸ਼ਬਦ ਆ ਰਹੇ ਨੇ, ਇੱਥੇ ਵਿਸਰਾਮ ਨੇ। ਰਣ ਘੁਰੇ ਨਗਾਰੇ ਧਾਏ ਰਾਕਸ ਰੋਹਲੇ, ਚੌਗਿਰਦੋ ਭਾਰੇ, ਚੌਗਿਰਦੋ ਇਹ ਪਾਠ ਇਕੱਠਾ ਹੈ। ਚੌਗਿਰਦੋ ਭਾਰੇ ਹੱਥੀ ਤੇਗਾਂ ਪਕੜ ਕੈ, ਹੱਥੀ ਕੱਸ ਕੇ ਬੋਲਣਾ, ਅਧਕ ਲੱਗਾ। ਹੱਥੀ ਤੇਗਾਂ ਪਕੜ ਕੈ ਰਣ ਭਿੜੇ ਕਰਾਰੇ, ਕਦੇ ਨਾ ਨੱਠੇ ਜੁੱਧ ਤੇ। ਨੱਠੇ ਅਧਕ ਲੱਗਾ, ਕੱਸ ਕੇ ਬੋਲਣਾ, ਜੁੱਧ ਇਹ ਵੀ ਕੱਸ ਕੇ ਬੋਲਣਾ, ਤੇ ਇੱਥੇ ਵਿਸਰਾਮ ਹੈ। ਜੋਧੇ ਜੁਝਾਰੇ, ਇਹ ਧਿਆਨ ਰੱਖਣਾ ਕਿ ਜੱਜੇ ਨੂੰ ਔਂਕੜ ਉੱਤੇ ਅਧਕ ਲੱਗਾ, ਕੱਸ ਕੇ ਉਚਾਰਨ ਕਰਨਾ, ਜੁਝਾਰੇ। ਦਿਲ ਵਿੱਚ ਰੋਹ ਵਡਾਏ ਕੈ, ਧਿਆਨ ਰੱਖਣਾ ਢੱਡੇ ਦੀ ਆਵਾਜ਼ ਉਚਾਰਨ ਹੋਵੇ। ਵਡਾਏ ਕੈ, ਦਿਲ ਵਿੱਚ ਰੋਹ ਵਡਾਏ ਕੈ, ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤ ਉਤਾਰੇ, ਮਾਰੇ ਜਾਪਨ ਬਿਜਲੀ। ਬਿਜਲੀ ਇਕੱਠਾ ਪਾਠ ਹੈ ਤੇ ਕੱਸ ਕੇ ਬੋਲਣਾ ਹੈ, ਅਧਕ ਲੱਗਾ ਤੇ ਔਂਕੜ ਦੀ ਆਵਾਜ਼ ਉਚਾਰਨ ਕਰਨੀ ਹੈ, ਬਿਜਲੀ। ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ, ਦਲਾ ਪੋਲਾ ਪੜ੍ਹਨਾ, ਮੁਕਾਬਲਾ। ਦੇਵੀ ਦਸਤ ਨਚਾਈ ਸੀਹਣ ਸਾਰ ਦੀ, ਪੇਟ ਮਲੰਦੇ ਲਾਈ ਮਹਿਕੇ ਦੈਤ ਨੂੰ, ਮਹਿਕੇ ਦੈਤ ਨੂੰ। ਗੁਰਦੇ ਆਂਦਾ ਖਾਈ ਨਾਲੇ ਰੁੱਕੜੇ, ਰੁੱਕੜੇ ਕੱਸ ਕੇ ਪਾਠ ਹੈ, ਅਧਕ ਲੱਗਾ ਤੇ ਰਾੜੇ ਦੀ ਆਵਾਜ਼ ਉਚਾਰਨ ਹੋਵੇ, ਰੁੱਕੜੇ। ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ, ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ। ਦਿਖਾਈ ਤੇ ਵਿਸਰਾਮ ਹੈ, ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਜੁੱਟੀਆਂ ਕੱਸ ਕੇ ਪਾਠ ਅਧਕ ਨਾਲ ਉਚਾਰਨ ਕਰਨਾ, ਜੁੱਟੀਆਂ। ਰੂਹ ਲਈ ਲਈਆਂ ਤਰਵਾਰੀ ਦੇਵਾਂ ਦਾਨਵੀ, ਦੇਵਾ ਬਿੰਦੀ ਲੱਗੀ ਹੈ, ਦੇਵਾਂ ਦਾਨਵੀ ਵਾਹਨ ਵਾਰੋ ਵਾਰੀ ਸੂਰੇ ਸੰਘਰੇ। ਹੁਣ ਜਿਹੜਾ ਇਹ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਸੰਗਤ ਜੀ, ਇੱਥੇ ਵਿਸਰਾਮ ਹੈ ਸਾਰੇ।
ਵਗੈ ਰਤ ਝੁਲਾਰੀ ਵਗੈ, ਦਲਾਵਾਂ ਦੇ ਨਾਲ ਵਗੇ ਨਹੀਂ ਕਹਿ ਦੇਣਾ, ਵਗੈ ਰਤ ਝੁਲਾਰੀ ਜਿਉ ਗੇਰੂ ਬਬੱਤਰਾ। ਹੁਣ ਕਈ ਥਾਂ ਤੇ ਸੰਗਤ ਜੀ ਬੱਬੇ ਦੇ ਇੱਥੇ ਔਂਕੜ ਵੀ ਆਇਆ, ਕਈ ਥਾਂ ਤੇ ਔਂਕੜ ਨਹੀਂ ਆਇਆ, ਪਰ ਜੇ ਔਂਕੜ ਦੇ ਨਾਲ ਉਚਾਰਨ ਕਰਦੇ ਹਾਂ ਤੇ ਬਬੱਤਰਾ ਪਾਠ ਬਣਦਾ ਹੈ। ਜੇ ਔਂਕੜ ਤੋਂ ਬਿਨਾਂ ਕਰਦੇ ਤੇ ਔਂਕੜ ਕੱਟਿਆ ਜਾਂਦਾ ਹੈ, ਬਬੱਤਰਾ ਪਾਠ ਇਕੱਠਾ ਹੀ ਪਾਠ ਹੈ। ਧਿਆਨ ਰੱਖਣਾ, ਔਂਕੜ ਦੇ ਨਾਲ ਵੀ ਸ਼ੁੱਧ ਉਚਾਰਨ ਹੈ। ਬਬੱਤਰਾ ਦੇਖਣ ਬੈਠ ਅਟਾਰੀ ਨਾਰੀ ਰਾਖਸਾਂ, ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ, ਵੱਜਣ ਤੇ ਵਿਸਰਾਮ ਹੈ, ਕੱਸ ਕੇ ਬੋਲਣਾ, ਲੱਖ ਨਗਾਰੇ ਵੱਜਣ ਆਮੋ ਸਾਹਮਣੇ। ਹੁਣ ਧਿਆਨ ਰੱਖਣਾ, ਇੱਥੇ ਹਾਹੇ ਮੰਮੇ ਦੇ ਥੱਲੇ ਅੱਧਾ ਹਾਹਾ ਲੱਗਾ ਤੇ ਆਮੋ ਸਾਹਮਣੇ ਜਿੱਥੇ ਹਾਹਾ ਲੱਗਾ ਹੋਵੇ ਸੰਗਤ ਜੀ, ਉਹ ਪਾਠ ਨੂੰ ਭਾਰਾ ਉਚਾਰਨ ਕਰਨਾ, ਆਮੋ ਸਾਹਮਣੇ। ਰਾਖਸ਼ ਰਣੋਂ ਨਾ ਭੱਜਣ ਰੋਹੇ ਰੋਹਲੇ, ਸੀਹਾਂ ਵਾਂਗੂ ਗੱਜਣ ਗੱਜਣ, ਕੱਸ ਕੇ ਬੋਲਣਾ। ਸਭੇ ਸੂਰਮੇ ਤਾਣ ਤਾਣ ਕੈਬਰ ਛੱਡਣ, ਛੱਡਣ ਤੇ ਵਿਸਰਾਮ ਲਾਉਣਾ ਹੈ। ਕੈਬਰ ਛੱਡਣ ਦੁਰਗਾ ਸਾਹਮਣੇ, ਦੁਰਗਾ ਸਾਹਮਣੇ। ਸੋ ਸੰਗਤ ਜੀ, ਆਪਣੀਆਂ ਚੰਡੀ ਦੀ ਵਾਰ ਦੀਆਂ 12 ਪੌੜੀਆਂ ਹੋ ਚੁੱਕੀਆਂ ਨੇ। ਪਿਛਲੇ ਜਿਹੜੇ ਪਾਠ ਨੇ ਸਾਰੇ YouTube ਦੀ ਪਲੇਲਿਸਟ ਵਿੱਚ ਪਏ ਨੇ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।